ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਕੀਮੇਵਾਲੀ। ਕੀਮੇਵਾਲੀ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਇਹ ਪਿੰਡ ਨੂੰ ਜਿਹੜਾ ਨਜ਼ਦੀਕ ਸ਼ਹਿਰ ਲੱਗਦਾ ਉਹ ਵੀ ਪੁੱਛ ਦਿੰਦਾ ਕਿਹੜੇ ਪਾਸੇ ਰਹਿ ਜਾਂਦਾ। ਜੋ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਮਹਾਰਾਜ?
ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ?
ਹਾਂ ਕਾਇਮ।
ਚਲੋ ਠੀਕ ਹੈ। ਅੱਛਾ, ਵੱਡੀ ਗੱਲ ਇਹ ਆ ਵੀ ਬਾਈ ਪੱਪੂ ਸੰਧੂ ਦਾ ਮਤਲਬ ਫੈਨ ਆ ਹਨਾ ਬਾਈ?
ਹਾਂਜੀ ਹਾਂਜੀ ਬਾਈ ਜੀ, ਉਹਨੇ ਟਿਕਟ ਭਰਾ ਕੇ ਦਿੱਤੇ ਆਪਾਂ ਨੂੰ।
ਬਾਈ ਉਹਦੇ ਨਾਲ ਜੁੜਿਆ ਹੋਇਆ। ਠੀਕ ਹੈ ਬਾਈ, ਠੀਕ ਹੈ। ਵੀ ਨੀਲੀ ਰਾਵੀ ਦਾ ਉਹਨੇ ਸ਼ੌਂਕ ਪਾਇਆ ਹੈ।
ਹਾਂਜੀ ਹਾਂ, ਹਾਂਜੀ ਹਾਂਜੀ, ਉਹਨੇ ਪਾਇਆ ਜੀ।
ਠੀਕ ਹੈ ਬਾਈ। ਅੱਛਾ ਬਾਈ, ਆਪਣਾ ਨਾਮ ਕੀ ਹੈ?
ਮੱਖਣ ਸਿੰਘ।
ਮੱਖਣ ਸਿੰਘ।
ਹਾਂਜੀ।
ਸਨ ਆਫ ਬਾਈ ਮੋਹਨ ਸਿੰਘ।
ਮੋਹਨ ਸਿੰਘ। ਹਾਂਜੀ
ਮੱਖਣ ਬਾਈ, ਫਿਰ ਪਿੰਡ ਆਪਣਾ ਜਿਹੜਾ ਕੀਮੇ ਵਾਲੀ ਆ ਗਿਆ, ਇਹਦੇ ਨੇੜੇ ਕਿਹੜਾ ਸ਼ਹਿਰ ਰਹਿ ਗਿਆ?
ਹਾਂਜੀ, ਕੀਮੇ ਵਾਲੇ। ਮੱਲਾਂ ਵਾਲਾ ਤੇ ਮਹੂ
ਮੱਲਾਂ ਵਾਲਾ ਤੇ ਮਖੂ ਨਜ਼ਦੀਕ ਰਹਿ ਗਏ।
ਨਜ਼ਦੀਕ ਰਹੇਗਾ। ਆਪਾਂ ਇੱਥੋਂ ਮਹੂ 10 ਕਿਲੋਮੀਟਰ, ਜੀਰਾ ਹੈਗਾ 18 ਕਿਲੋਮੀਟਰ ਤੇ ਮੱਲਾਂ 7 ਕਿਲੋਮੀਟਰ।
ਮਖੂ ਕਿੰਨੀ ਵਾਟ ਆ ਇੱਥੋਂ? ਹਾਂ ਜੀ, ਮੱਲਾ 7 ਕਿਲੋਮੀਟਰ।
ਹਾਂਜੀ,
ਮੱਲਾਂ ਵਾਲੇ ਤੋਂ ਇਹ ਸਾਈਡ ਕਿਹੜੇ ਐਂਡ ਨੂੰ ਆ ਗਿਆ ਦੂਜੇ ਨੂੰ?
ਇਹ ਬੂਟੇ ਵਾਲੇ ਸਟੇਸ਼ਨ ਨੂੰ, ਬੂਟੇ ਵਾਲਾ ਸਟੇਸ਼ਨ ਮਸ਼ਹੂਰ ਆ।
ਬੂਟੇ ਵਾਲੇ ਸਟੇਸ਼ਨ। ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਫਤਿਹਗੜ੍ਹ ਸਾਹਿਬ ਗੁਰਦੁਆਰਾ।
ਅੱਛਾ ਬਾਈ, ਇੱਕ ਠੀਕ ਹੈ ਜੀ, ਨੇੜੇ ਆ।
ਹਾਂਜੀ, ਫਤਿਹਗੜ੍ਹ।
ਇਹ ਝੋਟੀ ਫਿਰ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ, ਇਹ ਹੈਗੀ ਜੀ ਆਪਣੇ ਕੋਲੇ 9 ਮਹੀਨਿਆਂ ਦੀ, 9 ਮਹੀਨੇ ਦੇ ਉੱਤੇ ਉਹ 1 ਮਹੀਨਾ ਬਾਕੀ ਹੈਗਾ ਪੂਰਾ।
9 ਮਹੀਨੇ ਦੀ, 1 ਮਹੀਨਾ ਹੀ ਬਾਕੀ ਆ। ਠੀਕ ਆ ਬਾਈ, ਠੀਕ ਆ।
ਹਾਂਜੀ,
ਅੱਛਾ ਬਾਈ, ਤੇ ਇਹਦੀ ਇਹ ਕਿਹੜੇ ਸੀਮਨ ਦੀ ਆ ਗਈ ਇਹ?
ਇਹ ਨਾਗਬੁੱਲ ਦੀ
ਨਾਗਬੁੱਲ ਦੀ। ਕੀ ਕਾਰਨ ਬਣ ਗਿਆ ਵੇਚਣ ਦਾ ਬਾਈ?
ਆਪਣੇ ਪ੍ਰੋਗਰਾਮ ਤੇ ਉਹਨੇ ਚਿਰ ਨੂੰ ਪ੍ਰੋਗਰਾਮ ਦੇ ਵਿੱਚ ਸੰਭਣੀ ਨਹੀਂ ਗਈ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂ, ਲੋੜ ਬੜੀ ਮਜਬੂਰੀ ਬਣ।
ਵੀ ਮੰਨ ਲਾ ਪੈਸਾ ਧੇਲਾ ਜਿਹੜਾ ਜ਼ਰੂਰ ਆ, ਮਜਬੂਰੀ ਬਣ ਗਈ। ਥਣ ਵੀ ਇੱਕ ਪਾਸੇ ਜੋੜਦੀ ਆ ਤੂੰ ਹਨਾ।
ਹਾਂਜੀ, ਜੋੜਦੀ ਜੋੜਦੀ ਆਪਾਂ ਕਰੀਏ।
ਠੀਕ ਆ ਬਾਈ। ਇਹ ਗੱਬਣ ਕਿਹੜੇ ਤੋਂ ਕਰਵਾਤੀ ਬਾਈ?
ਇਹ ਇੱਥੇ ਹੈਗਾ ਢੰਡੀਆਂ ਵਾਲਾ ਗੋਰਾ, ਉਹਦੇ ਕੋਲ ਜਿਹੜਾ ਦੂਜਾ ਝੋਟਾ ਹੈ ਪਿਸਟਲ ਦੂਜੇ ਤੋਂ, ਸਮੁੰਦਰ ਤੋਂ।
ਪਿਸਟਲ ਤੋਂ ਕਿ ਸਮੁੰਦਰ ਤੋਂ? ਸਮੁੰਦਰ ਤੋਂ ਗੱਬਣ। ਠੀਕ ਹੈ ਬਾਈ।
ਹਾਂਜੀ,
ਅੱਛਾ ਬਾਈ, ਹੁਣ ਇਹ ਵੇਚਣੀ, ਇਹਦਾ ਰੇਟ ਕੀ ਤੈਅ ਕੀਤਾ ਬਾਈ?
ਇਹਦਾ 85,000 ਰੁਪਈਆ।
85 ਮਾਨਤਾਨ ਕਰ ਦਿਆਂਗੇ ਵਿੱਚੋਂ।
ਕੋਈ ਨਹੀਂ, ਕੋਈ ਕਰ ਦਾਂਗੇ।
ਠੀਕ ਹੈ। ਕੱਢੀ ਬਾਹਰੋਂ ਤੋਰੀ ਭਰਾ ਨੂੰ ਮਾੜਾ ਖੋਲੀ ਵਿੱਚ। ਲੈ ਵੀ ਮਿੱਤਰੋ, ਫੇਸ ਕੁਆਲਿਟੀ ਸੋਹਣੀ ਸੁਨੱਖੀ ਝੋਟੀ ਆ, ਤੁਸੀਂ ਦੇਖ ਸਕਦੇ ਆ। 9ਵਾਂ ਮਹੀਨਾ ਨੂੰ ਮਹੀਨਾ ਕੱਚੀ ਲਾ ਲਿਓ ਜਾਂ ਸਵਾ ਮਹੀਨਾ ਕੱਚੀ ਲਾ ਲਿਓ, ਇੰਨੇ ਟਾਈਮ ਦੀ ਕੱਚੀ ਆ ਇਹ ਕਰਮਾਂ ਵਾਲੀ। ਦੇਖੋ ਕਿਹੜਾ ਦੀ। ਹਾਂ ਠੀਕ ਆ ਬਾਈ, ਲੋਲੀ ਪੋਲੀ ਜੀ ਆ ਜਿੰਨੀ ਹੈਗੀ ਆ। ਫੇਸ ਕੁਆਲਿਟੀ ਵੇਖ ਲਓ ਕਿੰਨੀ ਚੰਗੀ ਕਰਮਾਂ ਵਾਲੀ ਦੀ ਮਿੱਤਰੋ। ਹਾਂ ਲਿਆ ਬਾਈ, ਖਿੱਚ ਲਿਆ, ਖਿੱਚ। ਇੱਕ ਵਾਰੀ ਹੋਰ ਨਾ ਤੋਰ ਦਈਏ, ਬੰਨ ਦੇ ਬਸ ਬਾਈ, ਕੋਈ ਗੱਲ ਨੀ।
ਤੋਰ
ਲੈ ਮਿੱਤਰੋ, ਅੱਖਾਂ ਉੱਖਾਂ ਮੰਨ ਲਓ ਜਿਹੜੀਆਂ ਇਹਦੀਆਂ ਫੇਸ ਕੁਆਲਿਟੀ ਵਿਖਾ ਦੇ ਪੁੱਤ ਰੂ ਨਾਲ, ਸਿੰਗ ਸੁੰਗ, ਅੱਖ ਬੜੀ ਚੰਗੀ ਹੈ ਵੇਖੋ ਤੁਸੀਂ। ਥੱਲੋਂ ਮੰਨ ਲਓ ਜਿਹੜੀ ਤਿਆਰੀ ਕਰੂਗੀ ਉਹ ਮੌਕੇ ਤੇ ਕਰੂਗੀ, ਹਜੇ ਇਹਨੇ ਮਹੀਨਾ ਲੈ ਜਾਣਾ, ਸਵਾ ਮਹੀਨਾ, ਮਹੀਨਾ ਕੱਢ ਹੀ ਜਾਊਗੀ ਹਨਾ ਬਾਈ।
ਮਹੀਨਾ ਕੱਢ ਜੂ ਪੂਰਾ ਜੀ, ਮਹੀਨੇ ਨੂੰ ਪੂਰੇ ਟਾਈਮ ਹੈ ਜੀ ਇਹਦਾ।
ਹੂੰ ਠੀਕ ਆ ਬਾਈ।
ਹਾਂਜੀ,
ਲੈ ਪੁੱਤ ਦੇ ਥੋੜੇ ਜੋੜ ਵਿਖਾ ਦਿਓ ਬਈ, ਨੇੜੇ ਖੜਦੀ ਮਾੜਾ ਝੋਲੀ ਵਿਖਾ ਦਈਏ ਰੂ ਨਾਲ ਇਹਦੀ ਪਹਿਲਾਂ।
ਵੇਖ
ਆਹ ਵੇਖ ਲਓ ਮਿੱਤਰੋ, ਥਣ ਹੁਣ ਵਿਖਾਇਆ ਇਹਨੂੰ।
ਹਾਂ ਹਾਂ, ਕਬਹਿਣੀ ਵਾਲੇ ਪਾਸੇ ਦੇ ਨਾ, ਕਿ ਬਹਿਣੀ ਵਾਲੇ ਪਾਸੇ ਦੇ ਬਾਈ?
ਬਹਿਣੀ ਵਾਲੇ ਬੰਨੇ।
ਬਹਿਣੀ ਵਾਲੇ ਪਾਸੇ ਦੇ ਥਣ ਵੇਖ ਲਓ।
ਪਾਸੇ ਦੇ ਦੋਵੇਂ ਜੁੜੇ ਆ, ਪਾਸੇ ਦੇ ਥਣ ਕੱਲਾ ਕੱਲਾ।
ਜੁੜੇ। ਬਲਾ ਇੱਕ ਪਾਸੇ ਦੇ ਥਣ ਜੁੜੇ, ਦੂਜੇ ਕੱਲੇ ਕੱਲੇ ਆ। ਰੇਟ 85,000 ਰੁਪਿਆ, ਮਾਨਤਾਨ ਹੋ ਜਾਊਗਾ ਵਿੱਚੋਂ। ਨੰਬਰ ਬਾਈ ਮੱਖਣ ਆਪਣਾ ਕਿੰਨਾ?
9454 22357।
ਜੀ। ਇੱਕ ਵਾਰੀ ਹੋਰ ਬੋਲੋ ਜੀ।
9454 22357।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਬਾਈ ਦੇ ਨਾਲ ਗੱਲਬਾਤ।
ਹਾਂਜੀ ਬਾਈ ਜੀ, ਇੱਕ ਹੋਰ ਹੱਥ ਜੋੜ ਕੇ ਬੇਨਤੀ, ਆਪਣੇ 8 ਤੇ 9 ਤੇ 10 ਨੂੰ ਫਤਿਹਗੜ੍ਹ ਸਾਹਿਬ ਸ਼ਾਮ ਸਿੰਘ ਢਾਰੀ ਮੇਲਾ ਚੱਲ ਰਿਹਾ, ਸਭ ਸੰਗਤ ਨੇ ਪਹੁੰਚਣਾ ਜੀ।
ਜੀ ਜੀ, ਧੰਨਵਾਦ ਬਾਈ। ਲੈ ਵੀ ਮਿੱਤਰੋ, ਇਹ ਵੀ ਮੈਸੇਜ ਜਿਹੜਾ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।